ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੁਹਾਡੀ ਬੇਬੇ ਹਰ ਵਕਤ ਤੁਹਾਡੀ ਇਹੀ ਅਰਦਾਸ ਬੇਨਤੀ ਕਰਦੀ ਹੈ ਵੀ ਮੇਰੇ ਸਾਰੇ YouTube ਪਰਿਵਾਰ ਨੂੰ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਤੁਹਾਨੂੰ ਲਕਸ਼ਮੀ ਬਾਰੇ ਦੋ ਚਾਰ ਚੀਜ਼ਾਂ ਦੱਸਾਂਗੇ, ਤੁਸੀਂ ਉਹਨਾਂ ਨੂੰ ਉਸ ਤਰ੍ਹਾਂ ਇਸਤੇਮਾਲ ਕਰਿਓ। ਦੇਖੋ, ਪੈਸੇ ਦੀ ਕਿੱਲਤ ਸਭ ਨੂੰ ਬਹੁਤ ਔਖੀ ਹੁੰਦੀ ਹੈ। ਨਾ ਤਾਂ ਪੈਸੇ ਬਿਨਾਂ ਅਸੀਂ ਧੀ ਪੁੱਤ ਵਿਆਹ ਸਕਦੇ ਹਾਂ ਤੇ ਨਾ ਅਸੀਂ ਬੱਚੇ ਪੜ੍ਹਾ ਸਕਦੇ ਹਾਂ ਤੇ ਨਾ ਹੀ ਅਸੀਂ ਘਰ ਮਕਾਨ ਬਣਾ ਸਕਦੇ ਹਾਂ। ਗੱਡੀ, ਕਾਰ, ਮੋਟਰਸਾਈਕਲ ਤਾਂ ਲੈਣੀ ਇੱਕ ਬਹੁਤ ਵੱਡੀ ਸਮੱਸਿਆ ਹੋ ਜਾਂਦੀ ਹੈ ਕਈ ਪਰਿਵਾਰਾਂ ਲਈ। ਦੇਖੋ, ਪੈਸੇ ਤੋਂ ਬਿਨਾਂ ਮਕਾਨ ਨਹੀਂ ਬਣਦਾ ਕਦੇ ਵੀ, ਚਾਹੇ ਬਾਹ ਜਹਾਨ ਦੀ ਲਾ ਲਈਏ, ਜਦੋਂ ਸਾਡੇ ਕੋਲੇ ਪੈਸਾ ਹੈ ਨਹੀਂ ਤਾਂ ਅਸੀਂ ਮਕਾਨ ਕਿੱਥੋਂ ਬਣਾਉਣਾ ਹੈ ਕਿ ਨਹੀਂ? ਕੋਈ ਵੀ ਕਾਰਜ ਆ ਪੈਸੇ ਤੋਂ ਬਿਨਾਂ ਨਹੀਂ ਹੁੰਦਾ, ਚਾਹੇ ਕੋਈ ਕਿੰਨੀ। ਹਾਂ ਭਾਈ, ਜਿਨ੍ਹਾਂ ਕੋਲੇ ਹੈਗਾ ਉਹਨਾਂ ਨੂੰ ਪੈਸੇ ਦੀ ਕੋਈ ਜ਼ਰੂਰਤ ਨਹੀਂ ਹੈਗੀ, ਉਹਨਾਂ ਨੂੰ ਤਾਂ ਵੀਡੀਓ ਸੁਣਨ ਦੀ ਵੀ ਜ਼ਰੂਰਤ ਨਹੀਂ। ਉਹ ਲੋਕ ਨਹੀਂ ਵੀਡੀਓ ਸੁਣਦੇ, ਹਮੇਸ਼ਾ ਦੁਖੀ ਇਨਸਾਨ, ਗਰੀਬ ਇਨਸਾਨ ਵੀਡੀਓ ਸੁਣਦਾ। ਕੋਈ ਜਿਹਦੇ ਕੋਲੇ ਪਹਿਲਾਂ ਹੀ ਫਿਰਦਾ ਉਹ ਤਾਂ ਦੂਜੀਆਂ ਦੇਖਦੇ ਨੇ, ਜਿਹੜਾ ਲੱਚ ਪੜਚ ਟੱਪਣ ਨੱਚਣ ਵਾਲੀਆਂ ਆਪਦਾ ਮਨ ਖੁਸ਼ ਕਰਨ ਲਈ। ਜਿਹੜਾ ਦੁਖੀ ਇਨਸਾਨ ਆ ਉਹ ਕੁਛ ਨਾ ਕੁਛ ਢੂੰਡਦਾ ਰਹਿੰਦਾ ਹਰ ਵਕਤ ਵੀ ਕਿਤੋਂ ਨਾ ਕਿਤੋਂ ਮੈਨੂੰ ਕੋਈ ਚੀਜ਼ ਮਿਲੇ ਜਿੱਥੇ ਮੇਰਾ ਖਰਚਾ ਵੀ ਨਾ ਹੋਵੇ ਤੇ ਮੇਰਾ ਕੰਮ ਵੀ ਬਣ ਜਾਵੇ। ਪਹਿਲੀ ਤਾਂ ਗੱਲ ਦੇਖੋ, ਮੇਰਾ ਕੋਈ ਸਕਰੀਨ ਨਹੀਂ ਲਾਇਆ ਹੋਇਆ। ਅੱਜ ਕੱਲ੍ਹ ਲਾਉਂਦੇ ਨੇ ਸਕਰੀਨ ਜਿਹਦੇ ਵਿੱਚ ਪੈਸੇ ਪੈਂਦੇ ਨੇ, ਸਕਰੀਨ ਹੀ ਕਹਿੰਦੇ ਨੇ ਸ਼ਾਇਦ ਉਹਨੂੰ, ਮੈਂ ਭੁੱਲ ਗਈ ਵੀ ਉਹਦਾ ਸਕੈਨਰ, ਮੇਰੇ ਮੂੰਹੋਂ ਸਕੈਨਰ, ਸਕੈਨਰ ਕਿਤੇ ਨਹੀਂ ਮੇਰਾ ਕੋਈ, ਕਿਸੇ ਵੀ ਵੀਡੀਓ 'ਚ ਦੇਖ ਲੈ, ਕਿਤੇ ਮੇਰਾ ਕੋਈ ਸਕੈਨਰ ਨਹੀਂ। ਕਿਸੇ ਕੋਲੋਂ ਮੈਂ ਕੋਈ ਪੈਸੇ ਨਹੀਂ ਮੰਗਦੀ, ਨਾ ਹੀ ਮੈਂ ਪੈਸੇ ਕਦੇ ਲਏ ਨੇ ਤੇ ਨਾ ਮੈਂ ਲਵਾਂਗੀ ਤੇ ਨਾ ਮੈਂ ਕਦੇ ਲੈਂਦੀ ਹਾਂ। ਛੋਟੇ ਛੋਟੇ ਗੱਲਾਂ ਮੇਰੇ ਪਹਿਲਾਂ ਵੀ ਲੋਕਾਂ ਨੂੰ ਪਤਾ, ਮੈਂ ਕਾਫੀ ਲੋਕਾਂ ਨੂੰ ਫਾਇਦੇ ਵੀ ਹੋਏ ਨੇ ਤੇ ਉਹਨਾਂ ਦੀ ਕਿਰਪਾ, ਉਹਨਾਂ ਨੂੰ ਮਾਲਕ ਜਾਣਦਾ ਵੀ ਕਿਵੇਂ ਫਾਇਦੇ ਹੋਏ ਨੇ, ਮੈਨੂੰ ਉਹ ਵੀ ਨਹੀਂ ਪਤਾ ਹੈਗਾ, ਹੈ ਕਿ ਨਹੀਂ? ਤੇ ਪਰ ਮੈਨੂੰ ਤਾਂ ਉਦੋਂ ਹੀ ਪਤਾ ਲੱਗਿਆ ਜਦੋਂ ਮੈਨੂੰ ਲੋਕ ਦੱਸਣ ਲੱਗੇ ਵੀ ਤੈਂ ਇਹ ਗੱਲ ਕਹੀ ਸੀ, ਸਾਡਾ ਆਹ ਕੰਮ ਬਣ ਗਿਆ, ਸਾਡਾ ਆਹ ਕੰਮ ਬਣ। ਫਿਰ ਵੀ ਕਹਿ ਦਿੰਦੀ ਹਾਂ ਵੀ ਮੇਰੇ ਨਹੀਂ ਯਾਦ ਹੈਗੀ ਇਹ ਗੱਲ, ਜਦ ਮੇਰੇ ਯਾਦ ਨਹੀਂ ਰਹਿੰਦੀ। ਮੈਂ ਸਿੱਧੀ ਜਿਹੀ ਗੱਲ ਦੱਸਦੀ, ਮੇਰੇ ਕੁਛ ਨਹੀਂ ਯਾਦ ਰਹਿੰਦਾ। ਮੈਂ ਵੀਡੀਓ ਪਾਉਣੀ ਪਾਸੇ ਹੋ ਜਾਂਦੀ, ਮੈਂ ਇੱਕਦਮ ਫਰੈਸ਼ ਹੋ ਜਾਂਦੀ, ਮੈਂ ਭੁੱਲ ਜਾਂਦੀ ਹਾਂ ਸਾਰਾ ਕੁਝ ਹੀ। ਤੇ ਚਲ ਠੀਕ ਆ, ਮੈਂ ਕਹਿੰਦੀ ਵੀ ਹੋਊ, ਮੇਰੇ ਨਹੀਂ ਯਾਦ ਹੈਗੀ ਇਹ ਗੱਲ, ਮੈਨੂੰ ਨਹੀਂ ਪਤਾ ਮੈਂ ਕਦੋਂ ਕਿਹਾ ਸੀ, ਕੀ ਕਿਹਾ ਸੀ, ਹੈ ਕਿ ਨਹੀਂ? ਤੇ ਮੈਨੂੰ ਗੁਆਂਢੀ ਜਦੋਂ ਉਹਨਾਂ ਦੇ ਘਰੇ ਕਹੇ ਤੇ ਆਹ ਗੱਲ ਕਹੀ, ਸਾਡਾ ਆਹ ਕੰਮ ਹੋ ਗਿਆ, ਸਾਡਾ ਆਹ ਕੰਮ ਹੋ ਗਿਆ। ਪਹਿਲਾਂ ਦੀ ਉਹ ਮੇਰੇ ਪਿੰਡ ਵੀ ਆਦਤ ਸੀ ਲੋਕਾਂ, ਜਦੋਂ ਮੈਂ ਆਪਦੇ ਪਿੰਡ ਹੁੰਦੀ ਸੀ, ਪਰ ਮੈਨੂੰ ਨਹੀਂ ਪਤਾ ਇਸ ਗੱਲ ਦਾ, ਮੈਨੂੰ ਇਸ ਚੀਜ਼ ਬਾਰੇ ਨਹੀਂ ਨਾ ਕੋਈ ਨੌਲੇਜ ਹੈ ਕਿ ਨਹੀਂ? ਠੀਕ ਆ, ਹੁਣ ਬਾਬਾ ਜੀ ਮੈਨੂੰ ਗ੍ਰੰਥ ਦੇ ਕੇ, ਮੈਂ ਗ੍ਰੰਥ ਵਿੱਚੋਂ ਪਾਉਣੀ, ਪਰ ਹੁਣ ਵੀ ਮੈਂ ਜਦੀ ਭੁੱਲ ਜਾਂਦੀ, ਗ੍ਰੰਥ ਭਾਰਾ ਬਹੁਤ ਆ, ਮੈਂ ਤੇ ਚੱਕਿਆ ਨਹੀਂ ਜਾਂਦਾ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀਡੀਓ 'ਚ, ਮੇਰੀ ਲੱਤ ਔਰ ਬਾਂਹ ਟੁੱਟੀ ਹੋਈ ਹੈ, ਮੈਂ ਕਾਪੀ ਤੇ ਨੋਟ ਕਰ ਲੈਂਦੀ ਹਾਂ ਤਾਂ ਮੈਂ ਲਿਖ ਲੈਂਦੀ ਹਾਂ। ਹੁਣ ਤੁਸੀਂ ਕੀ ਕਰਨਾ, ਜਿਹੜੀ ਪੈਸਿਆਂ ਦੀ ਪਰੇਸ਼ਾਨੀ ਆ, ਫਿਰ ਕਹਿ ਦਿੰਦੇ ਨੇ ਕਈ ਲੋਕਾਂ ਦੇ ਮੈਸੇਜ ਨੇ, ਵੀਡੀਓ ਤੁਸੀਂ ਲੰਬੀ ਲੈ ਜਾਂਦੇ ਹੋ। ਜੇ ਮੈਂ ਲੰਬੀ ਨਹੀਂ ਲੈ ਕੇ ਜਾਊਂ, ਤੁਹਾਡੇ ਸਮਝ ਕਿਵੇਂ ਪਊਗੀ? ਮੈਂ ਫਟ ਦੇ ਕੇ ਦੱਸ ਕੇ ਪਰੇ ਹੋ ਜਾਊਂਗੀ।
ਦੇਖੋ, ਡਾਕਟਰ ਕੋਲ ਜਾਂਦੇ ਹੋ, ਉੱਥੇ ਵੀ ਟਾਈਮ ਲੱਗਦਾ, ਬੈਠਦੇ ਹੋ ਜਾ ਕੇ, ਨੰਬਰ ਲੱਗਦਾ, ਪਰਚੀ ਦੇ ਪੈਸੇ ਵੀ ਦਿੰਦੇ ਹੋ, ਫਿਰ ਡਾਕਟਰ ਦੀ ਫੀਸ ਹੁੰਦੀ ਹੈ ਅਤੇ ਫਿਰ ਦਵਾਈਆਂ ਲੈਂਦੇ ਹੋ ਤਾਂ ਕਿਤੇ ਘਰੇ ਆਉਂਦੇ ਹੋ। ਫਿਰ ਜੇ ਤੁਸੀਂ ਨਹੀਂ ਸਮਝਦੇ, ਤੁਹਾਨੂੰ ਕੋਈ ਦਵਾਈ ਉਹ ਫਾਇਦਾ ਨਹੀਂ ਕਰਦੀ। ਜਾਂ ਤਾਂ ਫਿਰ ਤੁਸੀਂ ਡਾਕਟਰ ਨੂੰ ਵਾਰ-ਵਾਰ ਫੋਨ ਕਰਕੇ ਪਰੇਸ਼ਾਨ ਕਰਦੇ ਹੋ ਵੀ ਆਹ ਤਾਂ ਜੀ ਸਾਨੂੰ ਤਾਂ ਦਵਾਈ ਦਾ ਪਤਾ ਹੀ ਨਹੀਂ, ਕਿ ਤੁਸੀਂ ਉੱਥੇ ਸਮਝੇ ਹੀ ਨਹੀਂ ਗੇ, ਹੈਂ। ਫਿਰ ਤੁਹਾਨੂੰ ਫੋਨ ਕਰਨ ਦੀ ਜ਼ਰੂਰਤ ਹੀ ਨਹੀਂ ਸੀ ਪੈਣੀ ਜੇ ਤੁਸੀਂ ਉੱਥੇ ਬੈਠ ਕੇ ਡਾਕਟਰ ਕੋਲ ਦਵਾਈ ਸਮਝ ਲੈਂਦੇ। ਜਾਂ ਤਾਂ ਛੇਤੀ ਹੁੰਦਾ ਵੀ ਛੇਤੀ ਘਰੇ ਜਾਈਏ, ਹੈਂ। ਅੱਛਾ ਜੀ, ਇਹ ਹਰ ਇੱਕ ਇਕੱਲੇ ਦੀ ਸਮੱਸਿਆ ਨਹੀਂ, ਸਾਰਿਆਂ ਦੀ ਇਹ ਕੰਮ ਆ। ਜਦ ਤਾਂ ਭੱਜਦਾ ਡਾਕਟਰ ਕੋਲ, ਛੇਤੀ ਚੱਲੀਏ। ਦੇਖੋ, ਜੇ ਤੁਸੀਂ ਆਪਣੀ ਸਮੱਸਿਆ ਪੈਸਿਆਂ ਵਾਲੀ ਦੂਰ ਕਰਨੀ ਆ ਤਾਂ ਤੁਹਾਨੂੰ ਵੀਡੀਓ ਪਿਆਰ ਨਾਲ, ਸਤਿਕਾਰ ਨਾਲ ਸੁਣਨੀ ਹੀ ਪਵੇਗੀ। ਪਤਾ ਨਹੀਂ ਕਿੱਥੇ ਮੈਂ ਕੀ ਦੱਸ ਜਾਣਾ, ਕੀ ਨਹੀਂ। ਤੁਸੀਂ ਜੇ ਸ਼ਾਰਟ ਕੱਟ ਕੱਟ ਕੇ ਵੀ ਸੁਣੋਗੇ ਤਾਂ ਵੀ ਤੁਹਾਡੇ ਕੁਝ ਵੀ ਪੱਲੇ ਨਹੀਂ ਪਊਗਾ। ਬਾਕੀ ਰਹੀ ਗੱਲ ਜਿਹੜੀ ਮੈਂ ਤੁਹਾਨੂੰ ਗੱਲ ਦੱਸਣ ਲੱਗੀ ਹਾਂ, ਇਹਨੂੰ ਧਿਆਨ ਨਾਲ ਸੁਣਿਓ, ਮਜ਼ਾਕ ਵਿੱਚ ਨਾ ਲਿਓ। ਜਿਨ੍ਹਾਂ ਨੇ ਮਜ਼ਾਕ 'ਚ ਲੈਣਾ, ਮਜ਼ਾਕ 'ਚ ਲੈ ਲਿਓ। ਕੋਈ ਜ਼ਿਆਦਾ ਪੈਸੇ ਨਹੀਂ ਲੱਗਦੇ। ਦੇਖੋ, ਪਹਿਲਾਂ ਤਾਂ ਮੈਂ ਤੁਹਾਨੂੰ ਆਪਦੇ ਕੋਲ ਨਹੀਂ ਸੱਦਦੀ, ਮੇਰੇ ਕੋਲ ਆਵੋ ਤਾਂ ਵੀ ਤੁਹਾਡੀ ਦਿਹਾੜੀ ਲਹੂਗੀ, ਪੂਰਾ ਟਾਈਮ ਲੱਗੂਗਾ। ਫਿਰ ਦੂਰੋਂ ਆਉਂਗੇ, 2-4 ਹਜ਼ਾਰ ਰੁਪਇਆ ਗੱਡੀ ਵਾਲਾ ਵੀ ਲਊਗਾ, ਹੈਂ। ਜੇ ਨੇੜਿਓਂ ਵੀ, ਦੂਰੋਂ ਦੂਰੋਂ ਵੀ ਬੱਸ ਚੜ੍ਹ ਕੇ ਵੀ ਆਉਂਗੇ ਤਾਂ ਵੀ ਦੇਖੋ ਤੁਸੀਂ ਦਿਹਾੜੀ ਛੱਡੋਗੇ। ਫਿਰ ਅੱਜ ਕੱਲ੍ਹ ਬੀਬੀਆਂ ਜਿਹੜੀਆਂ ਮੇਰੇ ਵਰਗੀਆਂ ਨੇ, ਉਹਨਾਂ ਦੀ ਗੋਲਕ ਲਾਈ ਹੋਈ, ਜੇ ਹੁੰਦਾ ਲੈਣੀ ਭਾਈ ਮੇਰਾ ਸੇਵਾ ਮੈਂ ਗੁਰੂ ਘਰ ਲਈ ਇੱਥੇ ਗੋਲਕ ਦੇ ਵਿੱਚ ਪਾ ਦੇ। ਤੁਸੀਂ ਕੀ ਦੇਖਣਾ ਮੈਂ ਗੁਰੂ ਘਰ ਨੂੰ ਦੇਣੀ ਹੈ ਕਿ ਨਹੀਂ? ਫਿਰ ਮੈਂ ਗੁਰੂ ਘਰ ਨੂੰ ਦਵਾਂ, ਤੁਹਾਡੇ ਕੋਲੋਂ ਲੈ ਕੇ ਦਊਂਗੀ? ਮੇਰੀ ਵੀਡੀਓ ਪਾਉਂਦਾ ਨਾ ਕੋਈ ਉੱਥੇ ਚੱਕ ਚੱਕ ਕੇ ਕੀ ਆ। ਦੇਖੋ, ਕੋਈ ਆਵਾਜ਼ ਤੋਂ ਨਹੀਂ ਮੈਂ ਰੋਕਦੀ, ਆਵਾਜ਼ ਕੋਈ ਵੀ ਕਿਸੇ ਦੀ ਪਾ ਸਕਦਾ। ਹਾਂ, ਮੈਂ ਟੋਟਕਾ ਪਾਤਾ, ਕੋਈ ਹੋਰ ਵੀ ਪਾ ਸਕਦਾ, ਉਹ ਗੱਲ ਵੱਖਰੀ ਹੋ ਗਈ। ਕੋਈ ਨਹੀਂ ਇਹਨਾਂ ਚੀਜ਼ਾਂ ਤੋਂ ਕੋਈ ਸਾਨੂੰ ਰੋਕ ਸਕਦਾ, ਪਰ ਜੇ ਸਿੱਧੀ ਉਹ ਚੱਕ ਕੇ ਕੋਈ ਕਿਸੇ ਦੀ ਵੀਡੀਓ ਪਾ ਦਿੰਦਾ, ਉਹਦੇ 'ਤੇ ਕਾਰਵਾਈ ਹੁੰਦੀ ਹੈ, ਸਾਰਿਆਂ ਨੂੰ ਪਤਾ ਹੈ ਕਿ ਨਹੀਂ? ਉਹ ਨਹੀਂ ਕੋਈ ਪਾ ਸਕਦਾ ਕਿਸੇ ਦੀ ਵੀ। ਅਤੇ ਮੇਰੀਆਂ ਵੀਡੀਓ ਪਾਉਂਦਾ, ਵੀਡੀਓ ਪਾ ਕੇ ਤੇ ਲੋਕਾਂ ਤੋਂ ਪੈਸੇ ਵੀ ਮੰਗਣੇ ਸ਼ੁਰੂ ਕਰਤੇ ਸੀ। ਮੈਂ ਉਹਨਾਂ ਦਾ ਸ਼ਾਰਟ ਨੇ ਮੇਰੇ ਕੋਲੇ ਸਾਰਾ ਕੁਝ ਆ, ਅਤੇ ਜੋ ਵੀ ਗੱਲ ਸਿਲਸਿਲਾ ਚੱਲਿਆ ਫਿਰ ਤਾਂ ਉਸ ਤੋਂ ਬਾਅਦ ਉਹਨੇ ਨੰਬਰ ਆ ਜਿਹੜਾ ਆਪਦਾ ਬਲੋਕ 'ਚ ਪਾਇਆ, ਹੁਣ ਨੰਬਰ ਬੰਦ ਕੀਤਾ ਹੋਇਆ ਅਤੇ ਹੁਣ ਉਹ ਇੰਸਟਾ ਰਾਹੀਂ ਗੱਲ ਕਰਦਾ, ਇੰਸਟਾਗ੍ਰਾਮ 'ਤੇ ਹੀ ਪਾਉਂਦੀ ਆ, ਇੰਸਟਾਗ੍ਰਾਮ ਰਾਹੀਂ ਗੱਲ ਕਰਦੇ ਜੋਸਤੀ ਬਣ ਕੇ। ਚੱਲ ਹੋਊ ਜੋਸਤੀ, ਆਪਾਂ ਨੂੰ ਕੀ ਦੁੱਖ ਜੇ ਹੋਊਗਾ ਵੀ, ਆਪਣੀ ਸਿਹਤ 'ਤੇ ਕੋਈ ਅਸਰ ਨਹੀਂ, ਪਰ ਆਪਣੀਆਂ ਵੀਡੀਓ ਪਾਉਣੀਆਂ ਬੰਦ ਕਰ ਦਿੰਦਾ ਤਾਂ ਚੰਗਾ ਸੀ। ਚਲੋ ਠੀਕ ਆ, ਆਪਾਂ ਕਾਰਵਾਈ ਕਰਾਂਗੇ ਹੁਣ, ਹੈ ਕਿ ਨਹੀਂ? ਵੀਡੀਓ ਨਹੀਂ ਕੋਈ ਪਾ ਸਕਦਾ ਕਿਸੇ ਦੀ, ਸਿੱਧੀ ਚੱਕ ਕੇ ਨਹੀਂ ਪਾ ਸਕਦਾ। ਹਾਂ, ਮੈਂ ਵੀਡੀਓ ਪਾਤੀ, ਇਹ ਮੇਰੀ ਵੱਲੋਂ 10,000 ਬੰਦਾ ਚੱਕ ਕੇ ਪਾ ਦੇਵੇ, ਆਵਾਜ਼ ਪਾ ਲਵੇ ਮੇਰੀ ਤਾਂ ਵੀ ਕੋਈ ਹਰਜ ਨਹੀਂ ਹੁੰਦਾ। ਉਹ ਵੀ ਪਰ ਸਾਰੀਆਂ 'ਚ ਨਹੀਂ ਪਾ ਸਕਦਾ ਹੁੰਦਾ ਆਵਾਜ਼ ਵੀ, ਉਹ ਵੀ 15 ਸਕਿੰਟ ਤੋਂ ਵੱਧ ਨਹੀਂ ਪਾ ਸਕਦਾ। ਅਤੇ ਬਾਕੀ ਰਹੀ ਗੱਲ ਜਿਹੜੀ ਮੈਂ ਟੋਟਕਾ ਪਾਤਾ, ਕੋਈ ਹੋਰ ਵੀ ਆਪਦੀ ਆਵਾਜ਼ 'ਚ ਬੋਲ ਕੇ ਪਾ ਸਕਦਾ, ਮੈਨੂੰ ਕੋਈ ਇਤਰਾਜ਼ ਨਹੀਂ, ਦੁਨੀਆ ਹੀ ਪਾਉਂਦੀ ਹੈ, ਹੈ ਕਿ ਨਹੀਂ? ਪਤਾ ਨਹੀਂ ਕਿੱਥੋਂ ਕਿੱਥੋਂ ਲੋਕੀ ਕੀ ਕੀ ਕਰੀ ਜਾਂਦੇ ਨੇ, ਪਰ ਜਿਹੜਾ ਸਿੱਧੀ ਵੀਡੀਓ ਚੱਕ ਕੇ ਪਾਉਣੀ ਇੱਕ ਬਹੁਤ ਵੱਡਾ ਕਾਨੂੰਨੀ ਇਹ ਗੁਨਾਹ। ਚੱਲ ਠੀਕ ਆ, ਹਜੇ ਅਗਲੀ ਨੂੰ ਪਤਾ ਨਹੀਂ ਸੀ ਵੀ ਗੁਨਾਹ ਵਾ, ਗੁਨਾਹ ਤਾਂ ਬਹੁਤ ਗੱਲਾਂ ਦੇ ਨੇ, ਪਰ ਅਸੀਂ ਉਹਨਾਂ ਗੱਲਾਂ ਨੂੰ ਸਮਝਦੇ ਹੀ ਨਹੀਂ। ਦੇਖੋ ਕਿੱਡੀ ਦੁਨੀਆ ਕਿਰਤ ਕਰਨਾ। ਹੁਣ ਤੁਸੀਂ ਮੁੱਦੇ ਤੇ ਆਉਂਦੇ ਆਪਾਂ ਉਸੇ ਗੱਲ ਤੇ, ਇੰਨਾ ਕੁਝ ਮੈਨੂੰ ਸਮਝਾਉਣਾ ਪੈਂਦਾ। ਮੇਰੇ ਕੋਲੇ ਸਭ ਤੋਂ ਵੱਧ ਮੈਸੇਜ, ਫੋਨ ਪੈਸਿਆਂ ਦੇ ਹੀ ਆਉਂਦੇ ਨੇ। ਕੋਈ ਕਹਿੰਦਾ ਮੇਰੀ ਦੁਕਾਨ ਨਹੀਂ ਚੱਲਦੀ, ਕੋਈ ਕਹਿੰਦਾ ਮੇਰਾ ਵਪਾਰ ਨਹੀਂ ਚੱਲਦਾ, ਕੋਈ ਕੱਪੜੇ ਦੀ ਦੁਕਾਨ ਆ, ਕਿਸੇ ਦੀ ਕਾਸੇ ਦੀ, ਕਿਸੇ ਦੀ ਮਨਿਆਰੀ ਦੀ ਆ, ਕਿਸੇ ਦੀ ਸਲੂਨ ਦੀ ਆ। ਦੇਖੋ, ਕਿਸੇ ਵੀ ਕਿਸਮ ਦੀ ਦੁਕਾਨ ਆ, ਦੁਕਾਨਾਂ ਨਹੀਂ ਚੱਲਦੀਆਂ ਲੋਕਾਂ ਦੀਆਂ। ਇਹੋ ਜਿਹੇ ਇਹੋ ਜਿਹੇ ਮੈਸੇਜ ਨੇ, ਕਈ ਵਾਰ ਤਾਂ ਮੇਰਾ ਖੁਦ ਦਾ ਮਨ ਵੀ ਖਰਾਬ ਹੋ ਜਾਂਦਾ ਵੀ ਇੰਨਾ ਲੋਨ ਲੈ ਕੇ ਇੰਨਾ ਮਤਲਬ ਫੇਰ ਵੀ ਲੋਕੀ ਇੱਥੇ ਤੱਕ ਵੀ ਆਉਂਦੇ ਨੇ ਵੀ ਅਸੀਂ ਤਾਂ ਫਾਹਾ ਲੈ ਕੇ ਮਰ ਜਾਣਾ। ਫਾਹਾ ਲੈ ਕੇ ਮਰਨਾ ਕੁਛ ਸੋਲੂਸ਼ਨ ਨਹੀਂ ਹੈ ਗੱਲ ਦਾ। ਹੈ ਸਭ ਕੁਝ ਧੀਰੇ ਧੀਰੇ ਸਭ ਕੁਝ ਠੀਕ ਹੋ ਜੂ। ਤੁਸੀਂ ਕੀ ਕਰਨਾ, ਤੁਹਾਡੇ ਘਰ ਦੀਆਂ ਚਾਰ ਦਿਸ਼ਾ ਹੁੰਦੀਆਂ ਨੇ। ਚਾਰਾਂ ਦਿਸ਼ਾ ਦੇ ਵਿੱਚ ਇੱਕ ਇੱਕ ਚੀਜ਼ ਰੱਖ ਲਿਓ। ਪੂਰਬ ਦਿਸ਼ਾ ਵਿੱਚ ਤੁਸੀਂ ਇੱਕ ਨਾਰੀਅਲ ਇੱਕ ਅੱਖ ਵਾਲਾ ਲੈ ਲਿਓ, ਦੇਖ ਕੇ ਪੂਰਬ ਦਿਸ਼ਾ ਵਿੱਚ ਰੱਖ ਦਿਓ। ਉੱਤਰ ਦਿਸ਼ਾ ਵਿੱਚ ਤੁਸੀਂ ਚਾਰ ਕੌਡੀਆਂ ਕਾਲੀਆਂ ਰੱਖ ਦਿਓ। ਜਿਹੜੀ ਦੱਖਣ ਦਿਸ਼ਾ, ਇਹਦੇ ਵਿੱਚ ਚਾਰ ਗੱਠਾਂ ਹਲਦੀ ਦੀਆਂ ਕਾਲੀ ਦੀਆਂ ਰੱਖ ਦਿਓ। ਹੁਣ ਜਿਹੜੀ ਪੱਛਮ ਦਿਸ਼ਾ, ਇਹਦੇ ਵਿੱਚ ਗੁੰਮਤੀ ਚੱਕਰ ਮਿਲਦੇ ਨੇ, ਜਿਨ੍ਹਾਂ ਨੂੰ ਸਿੱਪੀ ਵੀ ਕਹਿ ਦਿੰਦੇ ਨੇ, ਛੋਟਾ ਸਾਈਜ਼ ਹੁੰਦਾ, 5-7 ਉਹ ਰੱਖ ਦਿਓ। ਬਾਕੀ ਤੁਸੀਂ ਕੀ ਕਰਨਾ, ਇੱਕ ਸੁਦਰਸ਼ਨ ਚੱਕਰ ਮਿਲਦਾ, ਥੋੜ੍ਹੀ ਜਿਹੀ ਮੇਰੀ ਜੀਭ ਦੇ ਉੱਤੇ ਫਿਣਸੀ ਹੋਈ ਹੈ, ਸੁਦਰਸ਼ਨ ਚੱਕਰ ਕਹਿੰਦੇ ਨੇ ਉਹਨੂੰ। ਕੱਲ੍ਹ ਮਿਰਚਾਂ ਜ਼ਿਆਦਾ ਸੀ, ਉਹ ਦਾਲ ਦੇ ਨਾਲ ਫਿਣਸੀ ਹੋ ਗਈ ਦਾਲ 'ਚ। ਸੁਦਰਸ਼ਨ ਚੱਕਰ, ਸੁਦਰਸ਼ਨ ਚੱਕਰ ਮੈਂ ਫਿਰ ਦੱਸਦੀ ਹਾਂ, ਉਹਨੂੰ ਸੁਦਰਸ਼ਨ ਜੰਤਰ ਵੀ ਕਹਿੰਦੇ ਨੇ, ਸੁਖਦਰਸ਼ਨ ਜੰਤਰ ਵੀ ਕਹਿੰਦੇ ਨੇ। ਮੈਂ ਲਿਖ ਵੀ ਦਊਂਗੀ, ਉਹ ਤੁਸੀਂ ਆਪਦਾ ਪੂਜਾ ਰੂਮ ਦੇ ਵਿੱਚ ਲਾ ਲੈਣਾ ਵਾ। ਇੰਨੀਆਂ ਕੁ ਗੱਲਾਂ ਦਾ ਧਿਆਨ ਰੱਖਦੇ ਹੋਏ ਇਹਦੇ ਨਾਲ ਤੁਹਾਡੇ ਜਿਹੜੀ ਲੱਛਮੀ ਦੇ ਗੇਟ ਬੰਦ ਹੋਏ ਨੇ, ਚਾਰੇ ਪਾਸਿਆਂ ਤੋਂ ਲੱਛਮੀ ਦੇ ਗੇਟ ਖੁੱਲ੍ਹ ਜਾਣਗੇ। ਜਿਹੜਾ ਤੁਸੀਂ ਸਾਲ ਲਿਖ ਲਿਓ, ਇੰਨੀ ਤਰੀਕ ਨੂੰ ਇਹ ਕੰਮ ਅਸੀਂ ਕੀਤਾ ਸੀ, ਉਸ ਤੋਂ ਸਾਲ ਬਾਅਦ ਹਿਸਾਬ ਲਾ ਲਿਓ ਵੀ ਸਾਡੇ ਕੋਲ ਉਦੋਂ ਕਿੰਨੀ ਇਨਕਮ ਸੀ ਜਾਂ ਅਸੀਂ ਕਿੰਨੇ ਪਰੇਸ਼ਾਨ ਸੀ। ਦੇਖੋ, ਕਰਨੀ ਤਾਂ ਗਰੀਬ ਬੰਦਿਆਂ ਨੇ ਇਹ ਕੰਮ, ਅਮੀਰ ਕੋਈ ਨਹੀਂ ਕਰਦੇ, ਹੈ ਕਿ ਨਹੀਂ? ਅਮੀਰਾਂ ਨੂੰ ਕੋਈ ਜ਼ਰੂਰਤ ਨਹੀਂ ਹੁੰਦੀ ਭਰਾਵੋ, ਮੈਨੂੰ ਪਤਾ। ਜਾਂ ਜਿਹੜੇ ਲੋਕ ਪਰੇਸ਼ਾਨ ਨੇ ਬਹੁਤ ਹੀ, ਜਿਨ੍ਹਾਂ ਦੇ ਕੰਮ ਡਾਊਨ ਹੋ ਗਏ ਨੇ, ਉਹ ਕਰਦੇ ਨੇ। ਉਹ ਦੱਸੋ 1500, 1600, 1000, 2000, 10,000 ਕਿੱਥੋਂ ਲਾਊਗਾ? ਨਹੀਂ ਲਾ ਸਕਦਾ ਨਾ। ਇਹ ਨਿੱਕੀਆਂ ਨਿੱਕੀਆਂ ਗੱਲਾਂ ਨਾਲ ਵੱਡੇ ਵੱਡੇ ਫਾਇਦੇ ਹੁੰਦੇ ਨੇ। ਆਪਾਂ ਨੇ ਰਾਹੂ ਦਾ ਵੀਡੀਓ ਪਾਈ ਆ YouTube God is one ਤੇ, ਰਾਹੂ ਤੋਂ ਕਿਵੇਂ ਅਸੀਂ ਬਚਣਾ, ਨਹੀਂ ਸੌਰੀ, ਸਹਿਲਜੋਤ ਸੋਮਲ ਤੇ ਪਾਈ ਆ, ਸਹਿਲਜੋਤ ਸੋਮਲ ਤੇ ਪਾਈ ਆ, ਰਾਹੂ ਤੋਂ ਤੁਸੀਂ ਕਿਸ ਤਰ੍ਹਾਂ ਬਚ ਸਕਦੇ ਹੋ। ਜੇ ਤੁਸੀਂ ਰਾਹੂ ਦਾ ਉਪਾਅ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡਾ ਚੈਨਲ ਸਹਿਲਜੋਤ ਸੋਮਲ ਤੇ ਜਾ ਕੇ ਰਾਹੂ ਤੋਂ ਬਚਣ ਲਈ ਮੈਂ ਵੀਡੀਓ ਪਾਈ ਆ, ਕਿਵੇਂ ਬਚ ਸਕਦੇ ਹੋ, ਤਾਂ ਉਹ ਸੁਣ ਸਕਦੇ ਹੋ। ਅੱਛਾ ਜੀ, ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਹਮੇਸ਼ਾ ਤੁਹਾਡੇ ਕੋਲੋਂ ਖੁਸ਼ੀਆਂ ਦੀ ਮਹਿਕ ਆਵੇ। 2026 ਤੁਹਾਡੇ ਲਈ ਢੇਰ ਸਾਰੀਆਂ ਖੁਸ਼ੀਆਂ ਲੈ ਕੇ ਆਵੇ।